ਹਾਂਜੀ ਬਈ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਨੇ? ਤੁਹਾਡਾ ਨਵੇਂ ਬਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਅੱਜ ਦਾ ਆਪਾਂ ਇਹ ਬਲੌਗ ਬਣਾ ਰਹੇ ਹਾਂ। ਇਹ ਆਪਣੇ ਕੋਲੇ ਬਾਜਰਾ ਹੈ, ਬਹੁਤ ਵਧੀਆ ਬਾਜਰਾ, ਗੰਨਾ ਬਾਜਰਾ, ਠੀਕ ਆ, ਬਹੁਤ ਤਾਕਤ ਜਾਨ ਵਾਲਾ ਬਾਜਰਾ ਇਹ, ਠੀਕ ਹੈ ਨਾ ਬਈ। ਮੱਕੀ ਦੇ ਅਚਾਰ ਨਾਲ ਪਾਉਣ ਨਾਲੋਂ ਇਹ ਮੈਂ ਤੁਹਾਨੂੰ ਸੁਝਾਅ ਦਿੰਦਾ ਵੀ ਇਹ ਬਾਜਰਾ ਬੀਜੋ ਤੁਸੀਂ। ਆਹ ਤੁਸੀਂ ਐਂ ਦਾ ਬੈੱਡ ਬਣਾ ਲਓ, ਬੈੱਡ ਬਣਾ ਕੇ ਮੰਨ ਕੇ ਚੱਲ ਕੱਲੀ ਕੱਲੀ ਡਾਲ ਇਹਦੇ ਵਿੱਚ ਸਿੱਟ ਲਿਓ, ਠੀਕ ਹੈ। ਕੱਲੀ ਕੱਲੀ ਡਾਲ ਸਿੱਟ ਕੇ ਉੱਤੇ ਮਿੱਟੀ ਪਾ ਕੇ ਪਾਣੀ ਲਾ ਦਿਓ, ਬਾਜਰਾ ਹਰਾ ਹੋ ਜਾਊਗਾ। ਬਹੁਤ ਵਧੀਆ ਬਾਜਰਾ ਇਹ, ਮੰਨ ਕੇ ਚੱਲ ਮੱਕੀ ਦੇ ਅਚਾਰ ਨਾਲੋਂ ਸੌ ਗੁਣਾ ਚੰਗਾ। ਮੱਕੀ ਦੇ ਅਚਾਰ ਦੇ ਵਿੱਚ ਤਾਂ ਆਪਾਂ ਨੂੰ ਸੌ ਦਿੱਕਤਾਂ ਆਉਂਦੀਆਂ, ਆਪਾਂ ਅਚਾਰ ਪਾਉਂਦੇ ਨੇ, ਖਰਚਾ ਖੜ੍ਹਾ ਹੁੰਦਾ ਨੇ। ਇਹ 'ਚ ਬਾਜਰੇ 'ਚ ਜਾਨ ਬਹੁਤ ਜ਼ਿਆਦਾ। ਅਗਲਾ ਕਹਿੰਦਾ ਗਰਮ ਹੁੰਦਾ, ਗਰਮ ਨਹੀਂ ਹੁੰਦਾ, ਇਹਦੇ 'ਚ ਜਾਨ ਹੁੰਦੀ ਹੈ, ਤਾਂ ਕਰਕੇ ਪਸ਼ੂ ਪਚਾ ਨਹੀਂ ਸਕਦਾ। ਆਹ ਰੁੱਤ ਦੇ ਵਿੱਚ ਚੇਤ ਵਿਸਾਖ ਦੇ ਅੱਧ ਦੇ ਵਿਸਾਖ ਦੇ ਵਿੱਚ, ਪੋਲੇ ਚੇਤ ਦੇ ਵਿੱਚ ਬੀਜਿਆ ਜਾਂਦਾ। ਜ਼ਰੂਰ ਬੀਜਿਓ ਇਹ ਬਾਜਰਾ ਜੇ ਕਿਸੇ ਆਸ ਪਾਸੇ। ਦੱਸੀ ਆਹ ਤੁਸੀਂ ਬਾਜਰਾ ਬੀਜਦੇ ਹੋ ਬਈ, ਹੈਂ?
ਕੀ ਹਾਂਜੀ।
ਲੋਕ ਤਾਂ ਆਹ ਸਮਿਆਂ 'ਚ ਮੱਕੀਆਂ ਬੀਜਦੇ ਹੁੰਦੇ, ਤੁਸੀਂ ਬਾਜਰਾ ਬੀਜੀ ਜਾਂਦੇ ਹੋ।
ਬਈ ਉਹ ਕਿੱਲੇ ਤੇ ਪੱਚੀ ਤੀਹ ਹਜ਼ਾਰ ਖਰਚਾ ਆਉਂਦਾ, ਇਹ ਇੱਕ ਕਿੱਲੇ ਤੇ ਆਊਗਾ ਪੰਜ ਸੱਤ ਹਜ਼ਾਰ ਰੁਪਏ ਖਰਚਾ, ਗੁਆਂਢੀ ਤੋਂ ਵੱਢ ਲਿਆ।
ਹੈਂ? ਨਹੀਂ, ਗੁਆਂਢੀ ਤਾਂ ਵੱਢ ਲਏ, ਕਿ ਇਹ 'ਚ ਖਾਸੀਅਤ ਕੀ ਹੈ ਇਹਦੇ ਬਾਜਰੇ ਦੀ?
ਖਾਸੀਅਤ ਜੇ ਖਾਸੀਅਤ ਹੀ ਖਾਏ ਤਾਂ ਉਹਦੇ ਨਾਲ ਬਿਮਾਰੀਆਂ ਲੱਗਦੀਆਂ, ਇਹਨਾਂ ਤੁਰਤ ਦਾ ਵੱਢ ਕੇ ਪਾਵਾਂਗੇ, ਜੇ ਸੀਰੀ ਰੱਖ ਲਾਂਗੇ ਤਾਂ ਵੀ ਸਸਤਾ ਪੈਂਦਾ।
ਫਿਰ ਬੀਜ ਕਿਉਂ ਨਹੀਂ ਬੀਜਿਆ ਇਹਦਾ?
ਬੀਜ ਬੀਜ ਦਾ ਪਤਾ ਨਹੀਂ ਸੀ ਸਾਨੂੰ, ਹੁਣ ਜਾਣਕਾਰੀ ਮਿਲੀ ਹੈ ਵੀ ਬੀਜ ਵੀ ਆਉਂਦਾ ਇਹਦਾ।
ਅੱਛਾ।
ਇਹ ਗੁਆਂਢੀ ਤੋਂ ਮਿਲ ਗਿਆ, ਬੀਜ ਤੇ ਪੈਸੇ ਲਾਵਾਂਗੇ ਫਰੀ ਮਿਲ ਗਿਆ।
ਨਾ ਨਾਲੇ ਆ ਇਹਦੇ ਨਾਲ ਮੋਕ ਲੱਗ ਜਾਂਦੀ ਹੈ ਬਸ ਨੂੰ ਕੋਈ ਕਿ ਜਾਨ।
ਉਹ ਬਈ ਉਹਦਾ ਵਹਿਮ ਨੇ ਚਾਰ ਨਾਲ, ਹੁਣ ਲੋਕ ਕਹੀ ਜਾਂਦੇ ਚਾਰ ਨਾਲ ਪਸ਼ੂ ਮਰੀ ਜਾਂਦੇ ਆ। ਬਿਮਾਰੀਆਂ ਜਿੰਨੀਆਂ ਵਧੀਆ ਚਾਰ ਨਹੀਂ ਵਧੀਆ ਨਹੀਂ।
ਇਹ ਕੁਦਰਤੀ ਚੀਜ਼ ਆ, ਹੈਂ?
ਇਹ ਕੁਦਰਤੀ ਚੀਜ਼ ਆ, ਧਰਤੀ ਦੀ ਹੋਂਦ ਚੋਂ ਆ। ਉਹ ਵਿਗਾੜਨਾ ਆਪਾਂ ਆਪਾਂ ਕਿੰਨੀ ਕੁ ਚਾਰ ਨਾਲ ਰੋਟੀ ਖਾਂਦੇ ਆ।
ਇਹ 'ਚ ਰੇਹ ਕੂੜਾ ਤਾਂ
ਰੇਹ ਕੂੜੇ ਦੀ ਐਡੀ ਕੋਈ ਖਾਸੀਅਤ ਨਹੀਂ ਇਹਦੇ ਚ, ਕੋਈ ਬਾਹਲੀ ਲੋੜ ਨਹੀਂ। ਕੇਰਾਂ ਬੀਜ ਦੇ ਦੋ ਤਿੰਨ ਸਾਲ ਇਹ ਜਾਂਦਾ ਨਹੀਂ।
ਠੀਕ ਹੈ।
ਜੇ ਕੇਰਾਂ ਆਪਾਂ ਕੱਖਾਂ ਦਾ ਬੀਜ ਦੇ ਆਂਢੀ ਗੁਆਂਢੀ ਤੋਂ ਕਿਸੇ ਦਾ ਰੂਟਾ ਵਿਟਰ ਵਾਲੇ ਤੋਂ ਕਰਾਉਣਾ, ਪੰਜ ਛੇ ਸੌ ਰੁਪਏ ਲੈਂਦਾ ਉਹ।
ਠੀਕ ਠੀਕ ਆ, ਉਹ ਠੀਕ ਆ।
ਇਹ ਚ ਕੇਰਾਂ ਖਰਚਾ ਆਊ।
ਬਾਈ ਨਾਲ ਕਰਦੇ ਆ ਗੱਲ ਇਹਦੇ ਨਾਲ ਇੱਧਰੋਂ। ਹਾਂ ਬਾਈ, ਦੱਸੀ।
ਬਾਈ ਦਾ ਚੌਂਕਦਾ
ਹਾਂ, ਦੱਸੀ ਕਿ ਭਾਣਾ ਹੁਣ ਤੱਕ ਤਾਂ ਚਾਰ ਸਾਲ ਵਿਹਲੇ ਕਰਕੇ ਟੋਏ ਨੇ ਇਹਨਾਂ ਦੇ।
ਹਾਂ।
ਹਜੇ ਕਹਿੰਦਾ ਭਾਣਾ ਕਹਿੰਦਾ ਮਾੜਾ ਚਾਰ ਪਾਉਣਾ।
ਨਹੀਂ ਨਹੀਂ, ਮੇਰੀ ਗੱਲ ਸੁਣ,
ਚਾਰ ਮਾੜਾ ਬਾਈ ਐ ਮੰਨ ਲਾ ਸੋਲਾਂ ਸਤਾਰਾਂ ਕਿੱਲਾ ਦਾ ਪਾਣੀ, ਤਿੰਨ
ਹਾਂ ਹਾਂ,
ਇਹ ਇਹਦੀ ਤੇਰੇ ਨਾਲ ਇੰਨੀ ਲੱਗਦੀ ਕਿਉਂ ਆ
ਕੈਮਰੇ ਖਰਚਾ ਆ ਗਿਆ।
ਕਿਆ ਇਹ ਹਾਈ ਚਿਤਰੇ ਲਾਇਕ ਆ।
ਇਹਦੀ? ਹੈਂ?
ਉਹ ਤੇਰੀ ਭੈਣ ਦਾ ਇਹ ਜਿਹਾ ਪਿੱਛੋਂ ਬਾਲੀ ਮੈਂ ਕੁੱਟੂਗਾ ਤੈਨੂੰ।
ਇਹ ਇਹਨੂੰ ਆਖਿਆ ਤਾਂ ਵੀ ਇੱਥੇ ਬਾਹਰ ਛੱਡ ਜਾ ਵੀ ਅਸੀਂ ਆਪੇ ਕਰ ਦਾਂਗੇ, ਤੈਨੂੰ ਆਉਣ ਦੀ ਕੋਈ ਲੋੜ ਨਹੀਂ।
ਹਾਂ ਹਾਂ।
ਇਹ ਫੇਰ ਨਹੀਂ ਮੰਨਦਾ।
ਅੱਛਾ।
ਠੇਕਾ ਲੈਣਾ ਠੇਕਾ ਲੈਣਾ, ਛੱਡਣੇ ਛੱਡ ਲਈ, ਅਸੀਂ ਆਪੇ ਤੇ ਨਿਗਰ ਕਰ ਲਾਂਗੇ।
ਹਾਂ ਹਾਂ।
ਇਹ ਜਾਂਦੇ ਹੀ ਨਹੀਂ ਇੱਥੋਂ।
ਇਹ ਕੀ ਕਹਿੰਦਾ? ਕਹਿੰਦਾ ਟਿੱਬੇ
ਕੀ ਕਹਾਂ ਹੁਣ ਤੇਰੀ ਭੈਣ ਨੂੰ।
ਬਾਹਰ ਕੱਢਦਾ ਮੜਿਆ।
ਹੋਰ ਹੋਰ
ਹੈਂ?
ਉਹ ਕਾਲਾ ਬਾਈ ਬਣ ਕੇ ਰਹਿਣ ਦੇ ਯਾਰ
ਗਾਂ ਕਰਦਾ ਹਟਾ ਦਾਂਗੇ ਫਿਰ,
ਹੈਂ?
ਦਰਸ਼
ਗਾਂ ਕਰਦਾ ਹਟਾ ਦਾਂਗੇ।
ਹਟਾ ਦੇਗਾ?
ਕੇ ਕਾਲੇ ਆ ਜਲੂਸ ਕੱਢੀ ਜਾਂਦਾ ਮੇਰਾ,
ਹਾਂ, ਬੁੱਗੜੇ ਹੱਥ ਪਿਆ ਵਾ ਆਪਣਾ ਕੁੱਟਾਂ ਕੁੱਟਾਂਗੇ ਵਾਲੀ ਕਿਹੜੀ ਸੇ ਘੱਟ
ਹਾਂ, ਦੱਸ ਉਹਨੂੰ ਮਾੜਾ ਜਿਹਾ।
ਬਣਾ ਕੇ ਪਾਈ ਜਾਂਦਾ, ਇੱਥੇ ਗਾਲਾਂ ਹੀ ਕੱਢਣਗੇ ਲੋਕ ਮੈਨੂੰ।
ਦੇਵਾਂਗੇ ਨਾ ਗਾਂ ਹੋਰ ਤੈਨੂੰ ਛੱਡ ਦਾਂਗੇ।
ਨਾ ਕੌਣ ਆ ਇਹ? ਮਾੜਾ ਇਹ ਆ ਕਿ ਇਹ ਕਿੱਥੋਂ ਆਇਆ, ਕਿੱਧਰੋਂ ਆਇਆ, ਦੱਸੀ ਮਾੜਾ ਇਹ।
ਉਹਦਾ ਥੱਕ ਮੈਂ ਨਾ
ਉਹ ਬਾਈ ਮੈਂ ਗਮਾਚ ਗਿਆ ਸੀ, ਮੈਨੂੰ ਇਹਨਾਂ ਨੇ ਗੋਦ ਲੈ ਲਿਆ, ਗੋਦ ਲੈਤਾ ਮੈਨੂੰ ਮਾਰੇ ਨੇ।
ਹਾਂ, ਦਮਾਜਾ ਫਿਰ ਨਾ ਲੱਡੂ ਵੀ ਡੱਕਰਤਾ ਓਏ।